ਅੱਜ ਅਸੀਂ ਜਿਹੜਾ ਘਰ ਲੈ ਕੇ ਆਏ ਹਾਂ ਜੀ, ਉਹਦਾ ਰੇਟ ਹੈ ਸਿਰਫ ਚਾਰ ਲੱਖ ਰੁਪਏ। ਮਾਲਕ ਕਹਿੰਦੇ ਅਸੀਂ ਕਿਤੇ ਹੋਰ ਸ਼ਿਫਟ ਹੋਣਾ, ਇਸ ਕਰਕੇ ਵਿਕਾਊ ਹੈ ਜੀ। ਪੂਰੀ ਵੀਡੀਓ ਜ਼ਰੂਰ ਦੇਖ ਲਿਓ, ਸਾਰੀ ਜਾਣਕਾਰੀ, ਮਾਲਕਾਂ ਦੇ ਨੰਬਰ, ਕਿਹੜੇ ਏਰੀਏ ਦਾ ਘਰ ਹੈ ਇਹ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ 'ਚ ਦੱਸਾਂਗੇ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ ਜਾਂ ਤੁਹਾਡੇ ਕੋਲੇ ਮਸ਼ੀਨਰੀਆਂ ਜਾਂ ਕੋਈ ਤੁਸੀਂ ਕਾਰੋਬਾਰ ਕਰ ਰਹੇ ਹੋ, ਕੋਈ ਬਿਜ਼ਨਸ ਕਰ ਰਹੇ ਹੋ, ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਫੁੱਲ ਸਕਰੀਨ ਦੀ ਇੱਕ ਵੀਡੀਓ ਬਣਾ ਕੇ ਉਸ ਤੋਂ ਬਾਅਦ ਸਾਰੀ ਜਾਣਕਾਰੀ ਤੁਸੀਂ ਸਾਨੂੰ WhatsApp ਕਰ ਸਕਦੇ ਹੋ, ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਅੱਜ ਅਸੀਂ ਘਰ ਲੈ ਕੇ ਆਏ ਹਾਂ। ਇਹ ਘਰ ਸਾਢੇ ਅੱਠ ਮਰਲੇ ਦੇ ਵਿੱਚ ਬਣਿਆ ਜੀ। ਸਾਢੇ ਅੱਠ ਮਰਲੇ ਦੇ ਵਿੱਚ ਬਣਿਆ ਘਰ ਵਿਕਾਊ ਆ। ਮਾਲਕ ਨੇ ਕਿਤੇ ਹੋਰ ਸ਼ਿਫਟ ਹੋਣਾ ਤਾਂ ਕਰਕੇ ਸੇਲ ਕਰ ਰਹੇ ਹੈ। ਤਿੰਨ ਕਮਰੇ ਬਣੇ ਹੋਏ ਨੇ, ਰੇਟ ਹੈ ਚਾਰ ਲੱਖ ਸਾਰੇ ਦਾ। ਤਿੰਨ ਕਮਰੇ ਬਣੇ ਹੋਏ ਨੇ, ਚਾਰ ਲੱਖ ਰੁਪਇਆ ਸਾਰੇ ਦਾ ਰੇਟ ਰੱਖਿਆ ਗਿਆ, ਪੈਂਤੀ ਹਜ਼ਾਰ ਮਰਲੇ ਦਾ। ਤੇ ਏਰੀਆ ਹੈਗਾ ਜੀ ਪਿੰਡ ਚੰਦ ਪੁਰਾਣਾ ਮੋਗਾ। ਨੰਬਰ ਵੀ ਆਪਾਂ ਤੁਹਾਨੂੰ ਦੱਸਾਂਗੇ ਮਾਲਕ ਵੀਰ ਦਾ। ਉਸ ਤੋਂ ਪਹਿਲਾਂ ਤੁਸੀਂ ਕਿਹੜੇ ਏਰੀਏ ਤੋਂ ਵੀਡੀਓ ਨੂੰ ਦੇਖਦੇ ਆ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਤਾਂ ਤੁਸੀਂ ਕਮੈਂਟ ਦੱਸਿਆ ਕਰੋ ਕਰਕੇ ਕਿ ਇੰਨੇ ਕੁ ਰੇਟ ਦੇ ਵਿੱਚ ਘਰ ਹੋਵੇ, ਆਹ ਵਾਲਾ ਏਰੀਆ ਹੋਵੇ ਤੇ ਜਾਂ ਜ਼ਮੀਨ ਕਿਹੜੇ ਏਰੀਏ ਤੁਸੀਂ ਪਿੰਡ ਸ਼ਹਿਰ ਦੀ ਲੱਭ ਰਹੇ ਹੋ, ਤਾਂ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆ ਸਕੀਏ। ਇਹ ਹੈਗੀ ਜੀ ਪਿੰਡ ਚੰਦ ਪੁਰਾਣਾ ਮੋਗਾ ਦਾ ਘਰ ਹੈ। ਇਹ ਸਾਢੇ ਅੱਠ ਮਰਲੇ ਦੇ ਵਿੱਚ ਬਣਿਆ, ਚਾਰ ਲੱਖ ਰੁਪਏ ਦਾ ਸਾਰੇ ਦਾ ਰੇਟ ਹੈ ਤੇ ਤਿੰਨ ਕਮਰੇ ਬਣੇ ਹੋਏ ਨੇ। ਮਾਲਕ ਕਹਿੰਦੇ ਕਿ ਕਿਤੇ ਹੋਰ ਸ਼ਿਫਟ ਹੋਣਾ ਤਾਂ ਹੀ ਉਹ ਵੇਚ ਰਹੇ ਨੇ। ਨੰਬਰ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਦਸ ਜ਼ੀਰੋ ਤਰੇਹਠ ਸੱਠ, ਸਤਾਨਵੇਂ ਅੱਠ ਸੌ ਦਸ ਜ਼ੀਰੋ ਤਰੇਹਠ ਸੱਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਘਰ ਹੈ ਜਿਹੜਾ ਚਾਰ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਜਿਹੜੇ ਭੈਣ ਭਰਾ ਸਸਤਾ ਘਰ ਖਰੀਦਣ ਦੇ ਚਾਹਵਾਨ ਨੇ ਉਹਨਾਂ ਤੱਕ ਜ਼ਰੂਰ ਪਹੁੰਚੇ, ਜੋ ਕਿ ਮੋਗੇ ਏਰੀਆ ਦੇ ਵਿੱਚ ਖਰੀਦਣਾ ਚਾਹੁੰਦੇ ਸੀਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਕੋਠੀ, ਮਕਾਨ, ਜ਼ਮੀਨ ਦੀ ਐਡ ਤੁਹਾਡੇ ਤੱਕ ਜਲਦੀ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਉਮੀਦ ਹੈ ਤੁਸੀਂ ਜਿਵੇਂ ਪਿਛਲੀ ਵੀਡੀਓ ਨੂੰ ਸਪੋਰਟ ਕੀਤੀ ਸੀ, ਇਸ ਨੂੰ ਵੀ ਇਸ ਤਰ੍ਹਾਂ ਹੀ ਕਰੋਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਕੋਠੀ ਮਕਾਨ ਦੇ ਨਾਲ। ਧੰਨਵਾਦ।